ਡੇਰਾ ਬੱਬਨਾਨਾਂ ਦੇ ਪਿੰਡ ਸ਼ਾਹਪੁਰ ਚ ਗੈਂਗਸਟਰ ਤੇ ਪੁਲਿਸ ਵਿਚਾਲੇ ਹੋਇਆ ਮੁਕਾਬਲਾ ਜਵਾਬੀ ਕਾਰਵਾਈ ਦੌਰਾਨ ਦੋਵੇਂ ਗੈਂਗਸਟਰ ਹੋਏ ਜ਼ਖਮੀ ਪਿਛਲੇ ਦਿਨੀ ਡੇਰਾ ਬੱਬਨਾਨਾਂ ਦੇ 메ਨ ਬਾਜ਼ਾਰ ਚ ਮੇਸੀ ਦੀ ਹੱਡੀ ਤੇ ਦੋ ਅਣਪਛਾਤੇਵਾਂ ਵੱਲੋਂ ਫਾਇਰਿੰਗ ਕੀਤੀ ਗਈ ਸੀ ਜਿਨ੍ਹਾਂ ਨੂੰ ਕੱਲ ਗ੍ਰਿਫਤਾਰ ਕੀਤਾ ਗਿਆ ਅੱਜ ਤੜਕਸਾਰ ਬਰਾਮਦਗੀ ਲਈ ਸ਼ਾਹਪੁਰ ਤੇ ਪੁਲ ਤੇ ਲਿਆਂਦਾ ਗਿਆ ਸੀ ਜਿੱਥੇ ਉਹਨਾਂ ਪੁਲਸ ਉੱਤੇ ਫਾਇਰ ਕਰ ਦਿੱਤਾ ਜਿਸ ਤੋਂ ਬਾਅਦ ਦੋਵੇਂ ਗੈਂਗਸਟਰ ਜ਼ਖਮੀ ਹੋ ਗਏ ਜਿਨ੍ਹਾਂ ਨੂੰ ਸਿਵਲ ਹਸਪਤਾਲ ਡੇਰਾ ਬੱਬਨਾਨਾਂ ਤੇ ਰੈਫਰ ਕਰ ਦਿੱਤਾ ਗਿਆ ਇਹ ਬੇਸਿਕਲੀ ਨਵੰਬਰ 2024 ਦੀ ਗੱਲ ਹੈ ਇੱਕ ਗੈਂਗਸਟਰ ਟਰਨ ਟੈਰਰਿਸਟ ਹੈ ਜੀਵਨ 4G ਉਸਨੇ ਇਥੇ ਇੱਕ ਬਿਜ਼ਨਸਮੈਨ ਹੈ ਡੇਰਾ ਬਾਬਾ ਨਾਨਕ ਦੇ ਵਿੱਚ ਉਹਨੂੰ ਫਿਰੋਤੀ ਦੀ ਕਾਲ ਕਰਦਾ ਸੀਗਾ ਉਹਨੂੰ ਥ੍ਰੈਟ ਕਰਦਾ ਸੀਗਾ ਕਿ ਮੈਨੂੰ 10 ਲੱਖ ਰੁਪਏ ਦੀ ਫਿਰੋਤੀ ਤੁਸੀਂ ਦੇ ਦਿਓ ਤਾਂ ਉਹਦੇ ਵਿੱਚ ਫਿਰ 163 ਨੰਬਰ ਮੁਕਦਮਾ ਦਰਜ ਹੋਇਆ ਸੀਗਾ ਡੇਰਾ ਬਾਬਾ ਨਾਨਕ ਦੇ ਵਿੱਚ ਉਸ ਤੋਂ ਬਾਅਦ ਫਿਰ 13 ਜਨਵਰੀ ਲੋੜੀ ਵਾਲੇ ਦਿਨ ਜਦੋਂ ਸਾਰੇ ਸੈਲੀਬ੍ਰੇਟ ਕਰ ਰਹੇ ਹੁੰਦੇ ਆ ਤਾਂ ਦੋ ਅਣਪਛਾਤੇ ਵਿਅਕਤੀ ਆਪਣਾ ਮੂੰਹ ਬਨ ਕੇ ਉਸ ਬਿਜ਼ਨਸਮੈਨ ਦੀ ਦੁਕਾਨ ਤੇ ਆਂਦੇ ਹੈ ਐਂਡ ਉੱਥੇ ਗੋਲੀਆਂ ਚਲਾ ਕੇ ਜਾਂਦੇ ਹੈ ਤਾਂ ਇਹ ਅਗੇਨ ਜੀਵਨ ਫੌਜੀ ਔਰ ਉਹਦੇ ਜਿਹੜੇ ਐਸੋਸੀਏਟਸ ਹੈ ਉਹਨਾਂ ਨੇ ਇਹ ਕਰਾਇਆ ਸੀਗਾ ਤਾਂ ਇਹਦੇ ਵਿੱਚ ਐਫ ਆਰ ਨੰਬਰ 52025 ਫਿਰ ਦਰਜ ਹੋਇਆ ਡੇਰਾ ਬਾਬਾ ਨਾਨਕ ਖਾਨੇ ਦੇ ਵਿੱਚ ਤਾਂ ਮੁਕਦਮਾ ਦਰਜ ਹੋਣ ਤੋਂ ਉਪਰੰਤ ਇਹਦੀ ਇਨਵੈਸਟੀਗੇਸ਼ਨ ਅਸੀਂ ਚਾਲੂ ਕੀਤੀ ਤਾਂ ਇਨਵੈਸਟੀਗੇਸ਼ਨ ਵਾਸ ਲੈਡ ਬਾਈ ਐਸ ਪੀ ਡੀ ਸਾਹਿਬ ਐਂਡ ਇਹਦੇ ਵਿੱਚ ਸਾਡੇ ਡੀ ਐਸ ਪੀ ਡੇਰਾ ਬਾਬਾ ਨਾਨਕ ਡੀ ਐਸ ਪੀ ਡੀ ਐਂਡ ਸਾਡੀ ਜਿਹੜੀ ਪੁਲਿਸ ਸਟੇਸ਼ਨ ਦੀ ਟੀਮਸ ਹੈ ਲੈਡ ਬਾਈ ਐਸ ਐਚ ਓ ਐਂਡ ਸੀਆਈਏ ਦੀ ਜਿਹੜੀ ਟੀਮਸ ਹੈ ਤਾਂ ਇਹਦੇ ਵਿੱਚ ਕਾਫੀ ਮਿਹਨਤ ਕਰਕੇ ਬਹੁਤ ਹਿਊਮਨ ਇੰਟ ਐਂਡ ਟੈਕਨੀਕਲ ਇੰਟ ਨੂੰ ਜਮਾ ਕਰਕੇ ਏਵਨਚ ਲਈ ਇਸ ਕੇਸ ਨੂੰ ਟ੍ਰੇਸ ਕੀਤਾ ਗਿਆ ਤਾਂ ਕਿ ਕਿਹੜੇ ਬੰਦੇ ਇਹਦੇ ਵਿੱਚ ਇਨਵੋਲਡ ਸੀਗੇ ਜਿਨ੍ਹਾਂ ਨੇ ਫਾਇਰਿੰਗ ਕੀਤੀ ਗਈ ਤਾਂ ਉਹਦੇ ਵਿੱਚ ਦੋ ਬੰਦਿਆਂ ਦਾ ਸਾਡੇ ਕੋਲ ਵੇਰਵਾ ਆਇਆ ਸੀਗਾ ਇੱਕ ਸਰਬਜੀਤ ਸਾਬਾ ਹੈ ਇਹ ਫਤਿਹਗੜ ਚੋੜੀਆਂ ਥਾੜੇ ਦਾ ਰਹਿਣ ਵਾਲਾ ਹੈ ਇੱਕ ਸੁਨੀਲ ਮਸੀ ਲੱਬਾ ਹੈ ਇਹ ਸ਼ਾਹਪੂਰ ਜਾਜੰਦਾ ਰਹਿਣ ਵਾਲਾ ਹੈ ਜਦੋਂ ਇਹ ਆਈਡੈਂਟੀਫਾਈ ਹੋਏ ਫਿਰ ਇਹਨਾਂ ਨੂੰ ਅਰੈਸਟ ਕਰਨ ਵਾਸਤੇ ਇਹਦੇ ਵਿੱਚ ਜਦੋਂ ਅਸੀਂ ਆਪਣੀ ਤਫ਼ਤੀਸ਼ ਕਰ ਰਹੇ ਸੀਗੇ ਜਿਹੜਾ ਇੱਕ ਬੰਦਾ ਇਹਨਾਂ ਸੁਨੀਲ ਮਸੀ ਹੈ ਇਹ ਕਿਤੇ ਗੁਜਰਾਤ ਪਹੁੰਚ ਗਿਆ ਤਾਂ ਉੱਥੇ ਬੜੀ ਤਰੀਕੇ ਨਾਲ ਅਸੀਂ ਗੁਜਰਾਤ ਪੁਲਿਸ ਦੇ ਨਾਲ ਤਾਲਮੇਲ ਕਰਕੇ ਉੱਥੇ ਕਿਸੇ ਮਾਲ ਦੇ ਵਿੱਚ ਸਿਕਿਉਰਿਟੀ ਗਾਰਡ ਦੀ ਵਰਦੀ ਪਾ ਕੇ ਲੁਕਿਆ ਬੈਠਾ ਸੀਗਾ ਤਾਂ ਕਾਫੀ ਇਹਦੇ ਵਿੱਚ ਕੋਆਰਡੀਨੇਸ਼ਨ ਪੰਜਾਬ ਪੁਲਿਸ ਔਰ ਗੁਜਰਾਤ ਪੁਲਿਸ ਦਾ ਸੀਗਾ ਐਂਡ ਉਹਨੂੰ ਫਿਰ ਉੱਥੇ ਆਫਟਰ ਐਨ ਆਪਰੇਸ਼ਨ ਮਤਲਬ 6 7 ਜਗ੍ਹਾ ਰੇਡ ਕਰਾ ਕੇ ਉਹ ਉੱਥੇ ਗ੍ਰਿਫਤਾਰ ਹੋਇਆ ਫਿਰ ਸਾਡੀ ਟੀਮ ਨੇ ਉਹਨੂੰ ਟ੍ਰਾਂਜ਼ਿਟ ਰਿਮਾਂਡ ਤੇ ਇੱਥੇ ਲੈ ਕੇ ਆਈ ਨਾਲ ਦੇ ਨਾਲ ਜਿਹੜਾ ਦੂਜਾ ਬੰਦਾ ਹੈ ਉਹ ਕਿਸੇ ਰਿਲੀਜੀਅਸ ਪਲੇਸ ਤੇ ਲੁਕਿਆ ਸੀਗਾ ਇਨ ਜਲੰਧਰ ਤਾਂ ਹੀ ਵਾਸ ਅਰੇਸਟਡ ਫਰਮ ਦੈਟ ਪਲੇਸ ਤਾਂ ਜਿਹੜਾ ਪਹਿਲਾ ਬੰਦਾ ਸੀ ਫੜਿਆ ਸੀਗਾ ਉਹਦੇ ਕੋਲ ਇੱਕ ਪਿਸਟਲ ਪਹਿਲਾਂ ਹੀ ਬਰਾਮਦ ਹੋਇਆ ਸੀਗਾ ਤਾਂ ਫਿਰ ਇਹਨਾਂ ਨੇ ਦੋਨੋਂ ਨੇ ਇੱਕ ਇੱਕ ਵੈਪਨ ਇਹਨਾਂ ਕੋਲ ਰਹਿਦਾ ਸੀਗਾ ਉਦੀ ਰਿਕਵਰੀ ਲਈ ਲੈ ਕੇ ਅੱਜ ਲੈ ਕੇ ਆ ਰਹੇ ਸੀਗੇ ਐਂਡ ਉਹਨਾਂ ਨੇ ਦੇ ਟੁਕ ਦ ਪੋਜੀਸ਼ਨ ਆਫ ਦ ਵੈਪਨ ਐਂਡ ਦੇ ਫਾਇਰਡ ਅਪਨ ਦ ਪੁਲਿਸ ਪਾਰਟੀ ਤਾਂ ਪੁਲਿਸ ਨੇ ਪਹਿਲਾਂ 警告 ਦਿੱਤੀ ਜਿਹੜੀ ਹੁਣ ਮੈਨੂੰ ਬ੍ਰੀਫ ਕਰ ਰਹੇ ਸੀਗੇ ਤਾਂ ਉਸ ਤੋਂ ਬਾਅਦ ਪਹਿਲਾਂ ਹਵਾ ਚ ਗੋਲੀ ਚਲਾਈ ਐਂਡ ਜਦੋਂ ਰੁਕੇ ਨਹੀਂ ਇਵੈਂਚੁਅਲੀ ਦੇ ਹੈਡ ਟੂ ਸ਼ਾਟ ਔਨ ਦ ਨਾਨ ਲੀਥਲ ਪਾਰਟ ਉਸ ਤੋਂ ਬਾਅਦ ਉਹਨੂੰ ਜਦੋਂ ਜ਼ਖਮੀ ਹੋਏ ਉਹਨਾਂ ਨੂੰ ਡੇਰਾ ਬਾਬਾ ਨਾਨਕ ਜਿਹੜਾ ਪ੍ਰਾਇਮਰੀ ਹੈਲਥ ਸੈਂਟਰ ਹੈ ਉੱਥੇ ਸ਼ਿਫਟ ਕਰਾਇਆ ਗਿਆ ਤਾਂ ਦੇ ਆਰ ਸਟੇਬਲ ਬਟ ਦੇ ਆਰ ਬੀਂਗ ਰੈਫਰਡ ਟੂ ਅੰਮ੍ਰਿਤਸਰ ਇਦੇ ਵਿੱਚ ਜਿਹੜਾ ਇਹ ਬੰਦਾ ਹੈ ਬਾਹਰ ਬੈਠਾ ਜੀਵਨ ਫੌਜੀ ਇਹਨੇ ਪਿਛਲੇ ਕੁਝ ਟਾਈਮ ਦੇ ਵਿੱਚ 4-5 ਇਨਸੀਡੈਂਟਸ ਕਰਾਏ ਹੈ ਬਟ ਡਿਲੀਜੈਂਟਲੀ ਪੰਜਾਬ ਪੁਲਿਸ ਨੇ ਸਾਰੇ ਉਹ ਜਿਹੜੇ ਕੇਸਸ ਹੈ ਉਸ ਨੂੰ ਸੌਲਵ ਕਰ ਲਏ। ਇਹਦੇ ਵਿੱਚ 30 ਤੋਂ ਅਬੋਵ ਜਿਹੜੇ ਮੁਲਜ਼ਮ ਹੈ ਜਿਹੜੇ ਐਸੋਸੀਏਟਸ ਇਹਦੇ ਹੈ ਸਾਰੇ ਗ੍ਰਿਫਤਾਰ ਹੋ ਚੁੱਕੇ ਨੇ। ਤਾਂ ਜਦੋਂ ਅਸੀਂ ਇਹਨਾਂ ਕੇਸਾਂ ਦੀ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਵੀ ਕਰਦੇ ਹੈ ਕਿ ਪੈਸੇ ਕਿੱਥੋਂ ਆਏ ਕੀ ਆਏ ਤਾਂ ਜਿਹੜੇ ਫੁੱਟ ਸੋਲਜਰ ਜਿਹੜੇ ਗਰਾਊਂਡ ਤੇ ਕੰਮ ਕਰਦੇ ਹੈ ਕੋਈ ਗੋਲੀ ਚਲਾਉਂਦਾ ਹੈ ਤਾਂ ਇਹਨਾਂ ਨੂੰ ਇਸ ਗੱਲ ਤੇ ਅਲੋਅਰ ਕੀਤਾ ਜਾਂਦਾ ਹੈ ਕਿ ਤੁਹਾਨੂੰ ਪੈਸੇ ਦਿੱਤੇ ਜਾਣਗੇ ਬਟ ਕਿਸੇ ਵੀ ਕੇਸ ਦੇ ਵਿੱਚ ਕਿਸੇ ਨੂੰ ਇਵੈਂਚੁਅਲੀ ਪੈਸੇ ਨਹੀਂ ਮਿਲੇ ਕਿਸੇ ਨੂੰ ਪ੍ਰੋਮਿਸ ਕੀਤਾ ਗਿਆ 15000 ਦਾ ਕਿਸੇ ਨੂੰ 100 ਰੁਪਏ ਮਿਲ ਗਿਆ 200 ਰੁਪਏ ਮਿਲ ਗਿਆ ਤਾਂ ਉਹ ਐਸਪੈਕਟ ਵੀ ਅਸੀਂ ਸਟੱਡੀ ਕਰ ਰਹੇ ਨੇ ਬਟ ਇਵੈਂਚੁਅਲੀ ਉਹ ਜਿਹੜੀ ਅਲੋਅਰਮੈਂਟ ਹੈ ਉਹ ਕਿਤੇ ਸਬਸਟੈਂਸ਼ੀਏਟ ਨਹੀਂ ਹੁੰਦੀ ਕਿ ਇਹਨਾਂ ਨੂੰ ਪੈਸੇ ਕਿਸੇ ਨੂੰ ਤਾਂ ਮਿਲੇ ਜੀ ਦੋਨੋਂ ਆ ਜਖਮੀ ਹੋਏ ਨੇ ਜੀ ਕਿਤੇ ਕਿਤੇ ਗੋਲੀਆਂ ਲੱਗੀਆਂ ਨੇ ਜੀ ਜਿਹੜਾ ਪ੍ਰੀਲਿਮਿਨਰੀ ਹੁਣ ਮੈਂ ਆਪ ਨਹੀਂ ਵੇਖਿਆ ਬਟ ਪਾਰਟੀ ਨੇ ਜਿਹੜਾ ਬਰੀਫ ਕਰ ਲਿਆ ਮਤਲਬ ਜਿਹੜਾ ਨਾਨ ਲੀਥਲ ਪਾਰਟ ਹੈ ਲੈਗ ਦੇ ਵਿੱਚ ਕਿਤੇ ਸ਼ਾਟ ਲੱਗਿਆ ਹੈ ਸਰ ਬਟਾਰਾ ਕਿੰਨੇ ਗ੍ਰਾਉਂਡ ਕੀਤੇ ਚਲਾਏ ਗਏ ਔਰ ਪੁਲਿਸ ਵੱਲੋਂ ਉਹਨਾਂ ਵੱਲੋਂ ਦੋ ਰੌਂਡ ਫਾਇਰ ਕੀਤੇ ਗਏ ਐਂਡ ਪੁਲਿਸ ਵੱਲੋਂ ਚਾਰ ਚਾਰ ਰੌਂਡ ਫਾਇਰ ਕੀਤੇ ਗਏ ਸਰ ਬਟਾਰਾ ਪੁਲਿਸ ਦੇ ਵੱਲੋਂ ਜਿੰਨੇ ਵੀ ਗੈਂਗਸਟਰਾਂ ਦੇ ਕੋਲੋਂ ਰਿਕਵਰੀ ਲਈ ਲਜਾਇਆ ਜਾਂਦਾ ਉੱਥੇ ਹੀ ਐਸੀ ਵਾਰਦਾਤ ਹੋ ਜਾਂਦੀ ਹੈ ਕੀ ਸਮਝਦੇ ਹੋ ਗੈਂਗਸਟਰ ਤੇਜ਼ ਨੇ ਜਾਂ ਫਿਰ ਪੁਲਿਸ ਦੀ ਢਿੱਲੀ ਗਾਲ ਕਹੀ ਆਈਏ ਨਹੀਂ ਇਹਦੇ ਵਿੱਚ ਸਾਡਾ ਹਮੇਸ਼ਾ ਉਪਰਾਲਾ ਹੁੰਦਾ ਹੈ ਸੇਫਗਾਰਡਸ ਅਸੀਂ ਕਰਦੇ ਹੈ ਪਰ ਚਲੋ ਉਹਨਾਂ ਦਾ ਇਹ ਮਾੜਾ ਮਾੜਾ ਅਨਸਾਰ ਹੀ ਇਹਨਾਂ ਦਾ ਇੰਟੈਂਸ਼ਨ ਹੀ ਇਹ ਹੁੰਦਾ ਹੈ ਜਿਹੜੇ ਬੰਦੇ ਗੁਜਰਾਤ ਪਜ ਗਏ ਕਿਤੇ ਜਲੰਧਰ ਪਜ ਗਏ ਉਹਨਾਂ ਦੀ ਇਹੀ ਕੋਸ਼ਿਸ਼ ਹੁੰਦੀ ਹੈ ਜੇਲ੍ਹ ਜਾਣ بجائے ਨਾਲ ਉਹ ਪਜ ਪੂ ਜਾਈਏ ਤਾਂ ਇਹ ਉਹਨਾਂ ਨੂੰ ਇਹ ਇਹਨਾਂ ਨੂੰ ਇੱਕ ਮੌਕਾ ਲੱਗਦਾ ਹੈ ਪੱਜਣ ਦਾ ਤਾਂ ਤਾਂ ਉੱਥੇ ਫਿਰ ਇਨਸੀਡੈਂਟ ਹੋ ਗਿਆ ਜਿਹੜਾ ਜੀਵਨ ਫੌਜੀ ਹੈ ਔਰ ਜਿਹੜਾ ਹੈਪੀ ਪਛੀਆਂ ਵਾ ਬਾਹਰ ਬੈਠ ਕੇ ਇਦਾਂ ਦੀ ਬਹੁਤ ਸਾਰੀਆਂ ਵਾਅਦਾ ਤਾਂ ਉਹਨਾਂ ਨੂੰ ਜਾਂਦੇ ਦੋ ਤੇ ਬਹੁਤ ਵੱਡੀ ਟੀਮ ਆਉਂਦੀ ਹੈ ਉਹਨਾਂ ਵਾਸਤੇ ਕੁਝ ਕੀਤਾ ਜਾ ਰਿਹਾ ਹੈ ਹੈਪੀ ਪਸ਼ੇਆ ਜਾਂ ਜੀਵਨ ਕੋਚ ਦੀ ਵਾਸਤੇ ਅਸੀਂ ਜਿਹੜੇ ਦੋਨੋਂ ਮੁਲਜ਼ਮ ਨੇ ਇੱਕ ਤਾਂ ਮਤਲਬ ਇੰਟਰਪੋਲ ਦੇ ਨਾਲ ਕਰਕੇ ਇਹਨਾਂ ਦੀ ਰੈਡ ਕਾਰਨਰ ਨੋਟਿਸ ਜਿਸ ਤਰ੍ਹਾਂ ਬਟਾਲਾ ਪੁਲਿਸ ਨੇ ਪਿੱਛੇ ਵੀ ਦੋ ਮੁਲਜ਼ਮਾਂ ਦਾ ਕਰਾਇਆ ਹੈਗਾ ਤਾਂ ਇੱਕ ਪਾਸੇ ਉਹ ਚੱਲ ਰਹਾ ਹੈ ਦੂਜਾ ਥਰੋ ਕੋਰਟ ਅਸੀਂ ਜਿਹੜੀ ਇਹਨਾਂ ਦੀ ਪ੍ਰਾਪਰਟੀਆਂ ਇਹਨਾਂ ਨੇ ਬਣਾਈਆਂ ਹਨ ਤੁਸੀਂ ਆਪ ਜਾ ਕੇ ਇਹਨਾਂ ਦੇ ਕਰ ਦੇਖ ਲਓ ਇਹਨਾਂ ਨੇ ਟਾਇਲਾ ਟੁਇਲਾ ਲੁਮਾਇਆ ਹੈ ਦੇ ਹੈਵ ਕ੍ਰੀਏਟਡ ਗੁੱਡ ਇਨਫਰਾਸਟ੍ਰਕਚਰ ਤਾਂ ਅਸੀਂ ਕੋਰਟ ਦੇ ਵਿੱਚ ਐਪਲੀਕੇਸ਼ਨ ਦਿੱਤੀ ਹੈ ਤਾਂ ਉਹਦੀ ਹੁਣ ਮਤਲਬ ਇਸ ਹਫਤੇ ਦੇ ਵਿੱਚ ਹੀਅਰਿੰਗ ਹੈ ਤਾਂ ਇਹਨਾਂ ਦੀ ਜਿਹੜੀ ਪ੍ਰਾਪਰਟੀ ਹੈ ਉਹ ਅਸੀਂ ਅਟੈਚ ਕਰਾ ਰਹੇ ਨੇ ਸਰ ਇਹਨਾਂ ਪਹਿਲਾਂ ਵੀ ਉਸਕੀ ਦੀ ਜੀ ਇਹਨਾਂ ਦੋਨੋਂ ਦੀਆਂ ਫੈਮਿਲੀ ਬੈਕਗ੍ਰਾਉਂਡਸ ਕੀ ਦੀ ਇਹਦਾ ਜਿਹੜਾ ਇਹ ਫੌਜੀ ਜਿਹੜਾ ਹੈਗਾ ਇਹ ਪਹਿਲਾਂ ਫੌਜ 'ਚ ਸੀਗਾ ਤਾਂ ਫਿਰ ਫੌਜ 'ਚੋਂ ਆ ਕੇ ਹੀ ਬੀਕਮਡ ਡੇਜ਼ਰਟਰ ਤਾਂ ਉਸ ਤੋਂ ਬਾਅਦ ਇਹਨੇ ਇੱਥੇ ਕਤਲ ਕਰਵਾਇਆ ਸੀ ਇਹ ਕ੍ਰਾਈਮ ਦੇ ਵਿੱਚ ਚਲਾ ਗਿਆ ਉਸ ਤੋਂ ਬਾਹਰ ਇਹ ਬਾਹਰ ਪਜ ਗਿਆ ਸਰ ਇਹ ਤਾਂ ਪਹਿਲਾਂ ਵੀ ਜਿਹੜੇ ਫੜੇ ਗਏ ਕ੍ਰਿਮੀਨਲ ਰਿਕਾਰਡ ਹੈ ਇਹਨਾਂ ਦਾ ਇਹ ਜਿਹੜਾ ਫੌਜੀ ਹੈ ਇਹਦੇ ਬਰ ਖਿਲਾਫ ਤਾਂ ਕਾਫੀ ਮੁਕਦਮੇ ਦਰਜ ਹੈਗੇ ਨੇ ਇਹ ਜਿਹੜੇ ਹੁਣ ਅੱਜ ਦੇ ਇਹਦੇ ਵਿੱਚ ਹੈ ਇਹ ਚੈੱਕ ਕਰਕੇ ਤੁਹਾਨੂੰ ਬਰੀਫ ਕਰਦੇ ਨੇ